ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਸਾਡੀ ਸਿਹਤ ਨਾਲ ਜੁੜੀ ਹੋਈ ਕਿ ਲਗਭਗ 80% ਔਰਤਾਂ ਜਿਹੜੀਆਂ ਉਹ ਗਲਤ ਤਰੀਕੇ ਨਾਲ ਆਟਾ ਗੁੰਨ੍ਹ ਕੇ ਤੇ ਫਿਰ ਰੋਟੀ ਪਕਾਉਂਦੀਆਂ, ਜਿਸ ਨਾਲ ਫਿਰ ਪੇਟ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ। ਅਕਸਰ ਹੀ ਘਰਾਂ ਵਿੱਚ ਇਹ ਗੱਲ ਕੀਤੀ ਜਾਂਦੀ ਆ ਕਿ ਅਸੀਂ ਜਦੋਂ ਰੋਟੀ ਖਾਂਦੇ ਹਾਂ ਨਾ, ਸਾਨੂੰ ਗੈਸ ਹੋ ਜਾਂਦੀ। ਹਰ ਇੱਕ ਦੀ ਮੁਸ਼ਕਲ ਆ ਕਿ ਪੇਟ ਵਿੱਚ ਗੈਸ ਬਣਦੀ ਆ, ਪਰ ਇਹ ਕਿਉਂ ਬਣਦੀ ਆ? ਜਦੋਂ ਵੀ ਸਾਨੂੰ ਕੋਈ ਰੋਗ ਲੱਗਦਾ ਨਾ, ਸਾਡੇ ਗਲਤ ਖਾਣ ਪੀਣ ਦਾ ਨਤੀਜਾ ਹੀ ਹੁੰਦਾ ਆ ਕਿ ਅਸੀਂ ਬਿਮਾਰ ਹੋ ਜਾਂਦੇ ਹਾਂ। ਅਤੇ ਫਿਰ ਸਾਡੇ ਬਜ਼ੁਰਗ ਵੀ ਤਾਂ ਖਾਣਾ ਖਾਂਦੇ ਸੀ, ਰੋਟੀ ਖਾਂਦੇ ਸੀ, ਸਗੋਂ ਉਹ ਤਾਂ ਖੁੱਲ੍ਹਾ ਖਾਣਾ ਖਾਂਦੇ ਸੀ, ਪਰ ਉਹਨਾਂ ਨੂੰ ਤਾਂ ਇਹੋ ਜਿਹੀ ਮੁਸ਼ਕਲ ਨਹੀਂ ਸੀ ਹੁੰਦੀ। ਅਤੇ ਫਿਰ ਅਸੀਂ ਅੱਜ ਗੱਲ ਕਰਨੀ ਕਿ ਕਿਹੜਾ ਤਰੀਕਾ ਆ ਸਾਡਾ ਜਿਹੜਾ ਅਸੀਂ ਗਲਤ ਵਰਤ ਰਹੇ ਹਾਂ। ਹੁਣ ਪਰਿਵਾਰ ਸਾਡੇ ਬਹੁਤ ਛੋਟੇ ਹੋ ਗਏ, ਕੋਈ 3 ਮੈਂਬਰਾਂ ਦੀ ਫੈਮਿਲੀ ਆ, ਕੋਈ 4 ਮੈਂਬਰਾਂ ਦੀ ਆ। ਅਤੇ ਫਿਰ ਮੇਰੀਆਂ ਭੈਣਾਂ ਕੀ ਕਰਦੀਆਂ ਕਿ ਜਦੋਂ ਉਹ ਰਸੋਈ ਵਿੱਚ ਵੜਦੀਆਂ ਨਾ, ਤਾਂ ਫਿਰ ਸਾਰਾ ਹੀ ਕੰਮ ਖਤਮ ਕਰਕੇ ਬਾਹਰ ਆਉਂਦੀਆਂ ਆ, ਅਤੇ ਫਿਰ ਉਹ ਨਾਲ ਹੀ ਆਟਾ ਗੁੰਨ੍ਹ ਲੈਂਦੀਆਂ ਅਤੇ ਉਸੇ ਵੇਲੇ ਫੁਲਕੇ ਤਿਆਰ ਕਰਕੇ ਗਰਮ ਗਰਮ ਮੈਂਬਰਾਂ ਨੂੰ ਖਵਾਉਂਦੀਆਂ ਕਿ ਆਹ ਲਓ ਖਾਓ ਜੀ ਗਰਮ ਗਰਮ ਫੁਲਕੇ, ਅਤੇ ਪਚ ਛੇਤੀ ਜਾਣਗੇ, ਤੁਹਾਨੂੰ ਗੈਸ ਨਹੀਂ ਬਣੇਗੀ। ਪਰ ਇਹੀ ਸਭ ਤੋਂ ਗਲਤ ਤਰੀਕਾ ਆ। ਸਾਡੀਆਂ ਬਜ਼ੁਰਗ ਮਾਵਾਂ ਕੀ ਕਰਦੀਆਂ ਹੁੰਦੀਆਂ ਸੀ ਕਿ ਜਦੋਂ ਉਹ ਆਟਾ ਗੁੰਨ੍ਹਦੀਆਂ ਸੀ ਨਾ, ਤਾਂ ਉਹਨਾਂ ਨੇ ਪਹਿਲਾਂ ਜਦੋਂ ਆਟੇ ਨੂੰ ਗੁੰਨ੍ਹਣਾ ਅਤੇ ਕਿੰਨਾ ਕਿੰਨਾ ਟਾਈਮ ਲਾਉਣਾ ਆਟੇ ਨੂੰ ਗੁੰਨ੍ਹਦਿਆਂ, ਇਹ ਤੁਸੀਂ ਸਾਰੇ ਜਾਣਦੇ ਹੋ। ਪਰ ਅੱਜ ਮੇਰੀਆਂ ਭੈਣਾਂ ਨੇ ਪਲਾਸਟਿਕ ਦੇ ਡੱਬੇ ਰੱਖੇ ਹੋਏ ਆ ਅਤੇ ਉਹ ਕੀ ਕਰਦੀਆਂ ਕਿ ਆਟੇ ਦੇ ਵਿੱਚ ਪਾਣੀ ਰਲਾ ਕੇ ਅਤੇ ਹੋਰ ਕੰਮ ਕਰਨ ਲੱਗ ਪੈਂਦੀਆਂ, ਫਿਰ ਉਸੇ ਵੇਲੇ ਉਹਨੂੰ ਮੁੱਕੀ ਦੇ ਕੇ ਅਤੇ ਚਲੋ ਜੀ ਖਾਣਾ ਤਿਆਰ ਕਰਨ ਲੱਗ ਜਾਂਦੀਆਂ। ਪਰ ਸਾਡੀਆਂ ਮਾਵਾਂ ਨਹੀਂ ਸੀ ਇਸ ਤਰ੍ਹਾਂ ਕਰਦੀਆਂ, ਉਹ ਆਟੇ ਨੂੰ ਚੰਗੀ ਤਰ੍ਹਾਂ ਗੁੰਨ੍ਹਦੀਆਂ ਹੁੰਦੀਆਂ ਸੀ। ਗੁੰਨ੍ਹਣ ਤੋਂ ਬਾਅਦ ਫਿਰ ਉਹਨਾਂ ਚੁੱਲ੍ਹੇ ਅੱਗ ਬਾਲਣੀ ਅਤੇ ਫਿਰ ਉਹਨਾਂ ਰੋਟੀ ਬਣਾਉਣੀ ਸ਼ੁਰੂ ਕਰਨੀ। ਪਰ ਹੁਣ ਇੱਥੇ ਉਹ ਮੈਂ ਇਹ ਨਹੀਂ ਕਹਿੰਦੀ ਕਿ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਇਸ ਗੱਲ ਬਾਰੇ ਨੌਲੇਜ ਸੀ, ਪਰ ਉਹ ਗਿਆਨ ਦੇ ਭੰਡਾਰ ਹੁੰਦੀਆਂ ਸੀ। ਉਹਨਾਂ ਨੂੰ ਸਮਝ ਹੁੰਦੀ ਸੀ ਕਿ ਜਦੋਂ ਵੀ ਆਟਾ ਗੁੰਨੀਏ ਨਾ, ਤਾਂ ਉਸ ਨੂੰ 20 ਮਿੰਟ ਜਾਂ ਅੱਧਾ ਘੰਟਾ ਪਿਆ ਰਹਿਣ ਦੇਣਾ ਚਾਹੀਦਾ ਆ, ਕਿਉਂਕਿ ਜਦੋਂ ਅਸੀਂ ਆਟੇ ਨੂੰ 20 ਮਿੰਟ ਪਿਆ ਰਹਿਣ ਦਿੰਦੇ ਹਾਂ ਨਾ, ਤਾਂ ਉਸ ਦੇ ਵਿੱਚ ਗੁੱਡ ਬੈਕਟੀਰੀਆ ਪੈਦਾ ਹੋ ਜਾਂਦੇ, ਜਿਹੜੇ ਸਾਡੀ ਸਿਹਤ ਲਈ ਬਹੁਤ ਹੀ ਲਾਹੇਵੰਦ ਹੁੰਦੇ ਆ। ਚੰਗੇ ਬੈਕਟੀਰੀਆ ਜਿਹੜੇ ਆ ਉਹ ਫਿਰ ਪੈਦਾ ਹੁੰਦੇ ਜੇਕਰ ਆਟਾ 20 ਮਿੰਟ ਜਾਂ ਅੱਧਾ ਘੰਟਾ ਪਿਆ ਰਵੇ। ਤੁਸੀਂ ਵੇਖਿਆ ਹੋਣਾ ਕਿ ਸਾਡੀਆਂ ਮਾਵਾਂ ਜਦੋਂ ਆਟਾ ਗੁੰਨ੍ਹਦੀਆਂ ਸੀ ਨਾ, ਤਾਂ ਉਹਦੇ ਉੱਪਰ ਗਿੱਲਾ ਹੱਥ ਕਰਕੇ ਉਂਗਲਾਂ ਛਾਪ ਦਿੰਦੀਆਂ ਸੀ ਨਾ, ਅਤੇ ਫਿਰ ਉਹਦੇ ਉੱਪਰ ਗਿੱਲਾ ਪੋਣਾ ਕਰਕੇ ਅਤੇ ਆਟੇ 'ਤੇ ਪਾ ਦਿੰਦੀਆਂ ਸੀ।
ਤੇ ਫਿਰ ਉਹ ਆਪਣੇ ਰੋਟੀ ਲਾਹੁਣ ਦੀ ਤਿਆਰੀ ਕਰਦੀਆਂ ਸੀ। ਇਸ ਤਰ੍ਹਾਂ ਕਰਦਿਆਂ ਉਹਨਾਂ ਨੂੰ 20 ਮਿੰਟ, ਅੱਧਾ ਘੰਟਾ ਲੱਗ ਜਾਂਦਾ ਸੀ, ਕਿਉਂਕਿ ਉਹ ਚੁੱਲ੍ਹੇ ਅੱਗ ਬਾਲਦੀਆਂ ਹੁੰਦੀਆਂ ਸੀ। ਪਰ ਹੁਣ ਅਸੀਂ ਇਹ ਸਾਰਾ ਕੁਛ ਕਰਨਾ ਛੱਡ ਦਿੱਤਾ। ਹੁਣ ਅਸੀਂ ਉਸੇ ਵੇਲੇ ਹੀ ਆਟਾ ਗੁੰਨ੍ਹ ਕੇ ਅਤੇ ਫਿਰ ਉਸੇ ਵੇਲੇ ਹੀ ਗੈਸ 'ਤੇ ਫੁਲਕੇ ਤਿਆਰ ਕਰਨ ਲੱਗ ਜਾਂਦੀਆਂ ਮੇਰੀਆਂ ਭੈਣਾਂ, ਜਦੋਂ ਕਿ ਸਾਡੇ ਆਟੇ ਵਿੱਚ ਫਿਰ ਗੁੱਡ ਬੈਕਟੀਰੀਆ ਪੈਦਾ ਹੀ ਨਹੀਂ ਹੁੰਦੇ। ਅਤੇ ਫਿਰ ਉਹੀ ਅਸੀਂ ਰੋਟੀਆਂ ਆਪਣੇ ਘਰ ਦੇ ਸਾਰੇ ਮੈਂਬਰਾਂ, ਬੱਚਿਆਂ, ਬਜ਼ੁਰਗਾਂ ਨੂੰ ਖਵਾਉਂਦੇ ਹਾਂ, ਜਿਸ ਦੇ ਨਾਲ ਫਿਰ ਪੇਟ ਵਿੱਚ ਖਾਣ 'ਤੇ ਗੈਸ ਬਣ ਜਾਂਦੀ ਹੈ। ਅਤੇ ਫਿਰ ਉਹ ਗੈਸ ਜਦੋਂ ਰੋਜ਼ਾਨਾ ਬਣਦੀ, ਫਿਰ ਕਿਸੇ ਨੂੰ ਕੋਈ ਟੇਬਲੇਟ ਲੈਣੀ ਪੈਂਦੀ, ਕੋਈ ਹੋਰ ਓੜ ਬੋੜ ਕਰਨਾ ਪੈਂਦਾ ਅਤੇ ਫਿਰ ਗੈਸ ਤੋਂ ਹੀ ਹੋਰ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੋ ਜਾਂਦੀਆਂ। ਇਸ ਕਰਕੇ ਮੇਰੀਆਂ ਭੈਣਾਂ ਇੰਨਾ ਧਿਆਨ ਜ਼ਰੂਰ ਰੱਖਣ ਕਿ ਜਦੋਂ ਵੀ ਉਹ ਆਟਾ ਗੁੰਨ੍ਹਣ ਤਾਂ ਕੋਸ਼ਿਸ਼ ਕਰਨ, ਜ਼ਰੂਰੀ ਆ ਕਿ ਇਹ ਉਹ ਸਟੀਲ ਦੀ ਪਰਾਤ ਲੈਣ ਅਤੇ ਸਟੀਲ ਦੀ ਪਰਾਤ ਵਿੱਚ ਆਟੇ ਨੂੰ ਚੰਗੀ ਤਰ੍ਹਾਂ ਗੁੰਨ੍ਹਣ ਤੋਂ ਬਾਅਦ 20 ਮਿੰਟ ਤੱਕ ਪਿਆ ਰਹਿਣ ਦੇਣ ਜਾਂ ਅੱਧਾ ਘੰਟਾ ਪਿਆ ਰਹਿਣ ਦੇਣ, ਫਿਰ ਹੀ ਉਸ ਦੇ ਫੁਲਕੇ ਬਣਾਉਣ, ਤਾਂ ਕਿ ਸਾਡੇ ਬੱਚੇ ਸਿਹਤਮੰਦ ਰਹਿਣ, ਸਾਡੇ ਬਜ਼ੁਰਗ ਸਿਹਤਮੰਦ ਰਹਿਣ, ਘਰ ਦੇ ਮੈਂਬਰ ਸਿਹਤਮੰਦ ਰਹਿਣ ਅਤੇ ਇਹੋ ਜਿਹੇ ਹੋਰ ਰੋਗ ਨਾ ਲੱਗਣ। ਉਮੀਦ ਕਰਦੀ ਹਾਂ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ।